ਇਹ ਨਾ ਕੰਮ ਮਤਲਬ ਨਸ਼ੇ ਪੱਤੇ ਕਰਦਾ।
ਮੇਰਾ ਪਾਪਾ ਕਰਦਾ ਨਸ਼ੇ।
ਤੇ ਮਤਲਬ ਮਾਰਦਾ ਕੁੱਟਦਾ ਵਾ, ਜਿੱਥੇ ਮਰਜ਼ੀ ਮਾਰਦਾ ਕੁੱਟਦਾ ਰਹਿੰਦਾ ਵਾ।
ਤੂੰ ਹਨਾ ਤੂੰ ਆਪਣੀ ਮਾਂ ਕੋਲ ਰਿਹਾ ਕਰ, ਤੇਰੀ ਮਾਂ ਹਨਾ ਕਿਸੇ ਦੇ ਨਾਲ ਰਹਿੰਦੀ, ਤੂੰ ਆਪਣੇ ਘਰ ਉੱਥੇ ਚਲ ਜਾ ਉਹਨਾਂ ਦੇ ਨਾਲ।
ਤੇ ਮਤਲਬ ਮੈਂ ਖਰਚਾ ਵਰਚਾ ਨਹੀਂ ਦਿੰਦਾ।
ਜੀ ਆਪਣਾ ਤੇ ਕੀ ਕੀ ਗੱਲ ਹੋਈ ਹੈ ਜੀ?
ਪਿੰਕੀ। ਇਹ ਨਾ ਕੰਮ ਮਤਲਬ ਨਸ਼ੇ ਪੱਤੇ ਕਰਦਾ ਵਾ ਤੇ ਮਤਲਬ ਮਾਰਦਾ ਕੁੱਟਦਾ ਵਾ, ਜਿੱਥੇ ਮਰਜ਼ੀ ਮਾਰਦਾ ਕੁੱਟਦਾ ਰਹਿੰਦਾ ਵਾ ਤੇ ਮਤਲਬ ਮੈਂ ਖਰਚਾ ਵਰਚਾ ਨਹੀਂ ਦਿੰਦਾ ਵੀ। ਤੇ 9 ਸਾਲ ਹੋਏ ਮੇਰੇ ਵਿਆਹ ਨੂੰ।
ਕਿੰਨੇ ਸਾਲ ਹੋਏ ਵਿਆਹ ਨੂੰ ਤੁਹਾਡੇ?
ਹਾਂਜੀ।
ਤੇ ਬੱਚੇ ਕਿੰਨੇ ਹੈਗੇ?
ਬੱਚੇ ਮਤਲਬ ਕੁੜੀ ਮੁੰਡਾ ਵਾ ਮੇਰਾ।
ਠੀਕ ਹੈ।
ਹਾਂਜੀ। ਤੇ ਜਦੋਂ ਮੈਂ ਗੱਡੇ ਉੱਡੇ ਤੇ ਜਾਵਾਂ ਤੇ ਮਾਰਦਾ ਕੁੱਟਦਾ ਮੈਨੂੰ ਬੜਾ ਵਾ ਤੇ ਮੁੜ ਕੇ ਕਹਿੰਦਾ ਵਾ ਤੇ ਗਲਤ ਫਹਿਮੀਆਂ ਉਹਦੀਆਂ ਭੈਣਾਂ ਕਹਿੰਦੀਆਂ ਤੇ ਉਹ ਆਪਣੀ ਭੈਣ ਦੇ ਮਗਰ ਲੱਗਾ ਵਾ ਤੇ ਗਲਤ ਫਹਿਮੀਆਂ ਕਰਦਾ ਵਾ ਤੇ ਪਿੰਕੀ ਕਿਸੇ ਨਾਲ ਰਹਿੰਦੀ ਆ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
9 ਸਾਲ ਹੋਏ ਵਿਆਹ ਨੂੰ ਸਾਡੇ ਨੂੰ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਨਸ਼ੇ ਕਰਦਾ ਜੀ?
ਹਾਂਜੀ, ਸਾਨੂੰ ਮੈਨੂੰ ਪਤਾ ਲੱਗਾ ਜਦੋਂ ਮੇਰਾ ਵਿਆਹ ਹੋਇਆ ਸੀ ਤੇ ਉਦੋਂ ਧੁੱਪ ਸਾੜੀ ਰਹਿੰਦੇ ਹੁੰਦੇ ਆਪਾਂ ਤੇ ਉਦੋਂ ਮਤਲਬ ਘੱਟ ਕਰਦਾ ਸੀ ਤੇ ਹੁਣ ਜ਼ਿਆਦਾ ਕਰਨ ਲੱਗ ਪਿਆ ਵਾ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਕੁੜੀ ਮੁੰਡਾ ਵਾ ਮੇਰਾ।
ਤੇ ਹੁਣ ਰਹਿੰਦੇ ਕਿੱਥੇ ਤੁਸੀਂ?
ਵੇਰਕੇ 'ਚ ਰਹਿੰਦੀ, ਮਤਲਬ ਮੈਂ ਆਪ ਹੀ ਕੰਮ ਕਰਕੇ ਰੋਟੀ ਖਾਂਦੀ, ਮਤਲਬ
ਠੀਕ।
ਮੰਮੀ ਡੈਡੀ ਕੋਲ ਰਹਿੰਦੀ ਹਾਂ।
ਮੇਰਾ ਨਾਂ ਰਸ਼ਮੀਤ।
ਤੇ ਕੀ ਪਾਪਾ ਕੀ ਕਰਦੇ ਤੇਰੇ?
ਹਾਂਜੀ, ਕੀ ਗੱਲ ਹੋਈ?
ਮੇਰਾ ਪਾਪਾ ਕਰਦਾ ਨਸ਼ੇ।
ਠੀਕ ਹੈ। ਤੇ ਮਾਰਦਾ ਕੁੱਟਦਾ ਤੈਨੂੰ?
ਹਾਂਜੀ।
ਕਿੰਨੀ ਦੇਰ ਹੋ ਗਈ ਨਸ਼ੇ ਕਰਦੇ ਨੂੰ?
ਕਹਿੰਦਾ ਤੂੰ ਹਨਾ ਤੂੰ ਆਪਣੀ ਮਾਂ ਕੋਲ ਰਿਹਾ ਕਰ, ਤੇਰੀ ਮਾਂ ਹਨਾ ਕਿਸੇ ਦੇ ਨਾਲ ਰਹਿੰਦੀ, ਤੂੰ ਆਪਣੇ ਘਰ ਉੱਥੇ ਚਲ ਜਾ ਉਹਨਾਂ ਦੇ ਨਾਲ।
ਤੇ ਤੁਸੀਂ ਰੋਕਦੇ ਨਹੀਂ ਪਾਪਾ ਨੂੰ ਕਿ ਪਾਪਾ ਨਸ਼ੇ ਨਹੀਂ ਕਰਨੇ?
ਤੇ ਉਹ ਕਹਿੰਦਾ ਮੈਂ ਤੁਹਾਨੂੰ ਨਹੀਂ, ਤੁਸੀਂ ਨਹੀਂ ਰੋਕਣਾ ਮੈਨੂੰ।
ਜਿਸ ਤਰ੍ਹਾਂ ਕਿ ਅੱਜ ਅਸੀਂ ਇੱਥੇ ਵੇਰਕੇ ਵਿੱਚ ਇੱਕ ਸਾਡੀ ਭੈਣ ਹੈ ਪਿੰਕੀ, ਜਿਸ ਦਾ ਵਿਆਹ ਜਹਾਂਗੀਰ ਦੇ ਵਿੱਚ ਹੋਇਆ ਸੀ। 10-12 ਸਾਲ ਇਹਦੇ ਵਿਆਹ ਨੂੰ ਹੋ ਚੁੱਕੇ ਆ, ਪਰ ਇਸ ਦੇ ਦੱਸਣ ਦੇ ਮੁਤਾਬਿਕ ਹੀ ਇਹਦਾ ਜਿਹੜਾ ਪਤੀ ਆ ਉਹ ਪਹਿਲਾਂ ਤੇ ਚਿੱਟੇ ਦਾ ਆਦੀ ਸੀ, ਹੁਣ ਉਹ ਬੰਦਾ ਜਿਹੜਾ ਵਾ ਟੀਕੇ ਦਾ ਆਦੀ ਹੋ ਚੁੱਕਿਆ ਆ। ਤੇ ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਆਪਣੇ ਬੱਚਿਆਂ ਦੇ ਸਾਹਮਣੇ ਸ਼ੀਸ਼ਾ ਰੱਖ ਕੇ ਜਿਹੜੇ ਇੰਜੈਕਸ਼ਨ ਲਗਾਉਂਦਾ ਆ। ਤੇ ਇਹ ਭੈਣ 8-9 ਮਹੀਨਿਆਂ ਤੋਂ ਇੱਥੇ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਆ ਤੇ ਉਹ ਬੰਦਾ ਜੇ ਆਪਣਾ ਗੁਜ਼ਾਰਾ ਆਪਣੇ ਆਪ ਕਰਦੀ ਪਈ ਆ, ਜੇ ਉਹਨੂੰ ਖਰਚਾ ਨਹੀਂ ਦੇ ਰਿਹਾ, ਉਹ ਵਿਚਾਰੀ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਪਈ ਆ। ਤੇ ਇਹਨੂੰ ਜਦੋਂ ਮਰਜ਼ੀ ਕਿਸੇ ਵੀ ਗਲੀ ਦੇ ਵਿੱਚ ਜਾਂ ਰਸਤੇ ਦੇ ਵਿੱਚ ਇਹਨੂੰ ਮਾਰ ਕੁਟਾਈ ਕਰਦਾ ਹੈ, ਇਹਦੇ ਫਾਦਰ ਸਾਹਿਬ ਨਾਲ ਮਾਰ ਕੁਟਾਈ ਕਰਦਾ ਆ। ਇਹਦੇ ਦੱਸਣ ਮੁਤਾਬਿਕ ਥੋੜ੍ਹਾ ਸਮਾਂ ਪਹਿਲਾਂ ਨਸ਼ਾ ਵੇਚਦਾ ਵੀ ਸੀ, ਪਰ ਪੁਲਿਸ ਪ੍ਰਸ਼ਾਸਨ ਸੁੱਤੀ ਪਈ ਆ। ਅਗਰ ਕਹਿੰਦੇ ਕਿ bhagwant mann ਕਹਿੰਦਾ ਕਿ ਨਸ਼ੇ ਬਾਰੇ ਦੱਸੋ ਕਿ ਨਸ਼ਾ ਕੌਣ ਵੇਚਦਾ, ਕੌਣ ਕਰਦਾ, ਤੇ ਜੇ ਪ੍ਰਸ਼ਾਸਨ ਨੂੰ ਦੱਸਦੇ ਆ ਤੇ ਫਿਰ ਕਾਨੂੰਨੀ ਕਾਰਵਾਈ ਕੋਈ ਨਹੀਂ। ਤੇ 2 ਦਿਨਾਂ ਦਾ ਸਮਾਂ ਵਾ, ਤੇ ਜਿਸ ਤਰ੍ਹਾਂ ਕਿ ਸਿਮਰਨਜੀਤ ਪ੍ਰਧਾਨ ਨੇ ਕਹਿ ਹੀ ਦਿੱਤਾ ਆ ਤੇ ਭੰਡਾਰੀ ਪੁਲ ਤੇ ਉਹ ਬੈਠੇਗੀ ਭੈਣ ਦੇ ਨਾਲ। ਤੇ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਕਿ ਇਸ ਭੈਣ ਨੂੰ ਇਨਸਾਫ ਦਿਵਾਉਣ ਲਈ ਭੰਡਾਰੀ ਪੁਲ ਤੇ 2 ਦਿਨਾਂ ਬਾਅਦ ਜਿਹੜਾ ਵੀ ਜਿਸ ਤਰ੍ਹਾਂ ਵੀ ਇਹ ਬੈਠੇਗੀ ਭੁੱਖ ਹੜਤਾਲ ਤੇ ਕਹੇਗੀ ਭੁੱਖ ਹੜਤਾਲ ਤੇ ਇਹਦੇ ਨਾਲ ਬੈਠਾਂਗੇ। ਤੇ ਜੇ ਧਰਨਾ ਪ੍ਰਦਰਸ਼ਨ ਕਰਨ ਦੀ ਬਜਾਏ ਜੇ ਚੱਕਾ ਜਾਮ ਵੀ ਕਰਨਾ ਪਿਆ, ਉਹ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਕਰੇਗੀ।
ਦਾ ਨਾਮ ਪਿੰਕੀ ਹੈ ਕਿ ਮੇਰਾ ਘਰ ਵਾਲਾ ਇੱਕ ਟੀਕੇ ਔਰ ਨਸ਼ੇ ਦੀ ਡੋਜ਼ ਬਹੁਤ ਜ਼ਿਆਦਾ ਲੈਂਦਾ ਹੈ ਕਿ ਮੇਰੇ ਦੋ ਬੱਚੇ ਆ, ਮੈਨੂੰ ਖਰਚਾ ਵੀ ਨਹੀਂ ਦਿੰਦਾ ਕਿ ਮੈਂ ਆਪਣੇ ਪੇਕਿਆਂ ਦੇ ਘਰੇ ਰਹਿ ਰਹੀ ਹਾਂ। ਤੇ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਜਿੱਦਣ ਗੱਲਬਾਤ ਹੋਈ ਤੇ ਇੱਕ ਉਹਨਾਂ ਦੀਆਂ ਭੈਣਾਂ ਕਹਿੰਦੀਆਂ, ਮੁੰਡੇ ਦੀਆਂ ਭੈਣਾਂ ਕਹਿੰਦੀਆਂ ਕਿ ਟੀਕਾ ਲਾਣਾ ਇੱਕ ਨਾਰਮਲੀ ਔਰ ਆਮ ਜਿਹੀ ਗੱਲ ਆ, ਤੁਸੀਂ ਕਿਹਨੂੰ ਕਿਹਨੂੰ ਡੱਕੋਗੇ? ਜੇ ਅਕਸਰ ਆਪਣੇ ਭਰਾ ਨੂੰ ਜਾਂ ਨਸ਼ੇ ਦੇ ਖਿਲਾਫ ਨਹੀਂ ਬੋਲ ਸਕਦੀਆਂ, ਕਿਸੇ ਧੀ ਦੀ ਜ਼ਿੰਦਗੀ ਬਰਬਾਦ ਕਰਨਾ, ਮੀਡੀਆ ਵਾਲੇ ਖੁਦ ਦੇਖ ਹੀ ਸਕਦੇ ਪਰਿਵਾਰ ਦਾ ਹਾਲ ਕਿ ਕਿੰਨਾ ਬੇਰੁਜ਼ਗਾਰ ਪਰਿਵਾਰ ਆ। ਪਰ ਇੱਕ ਨਸ਼ੇ ਦੀ ਲਤ ਲੱਗੀ ਹੋਈ ਆ, ਬੱਚੇ ਆ ਛੋਟੇ ਛੋਟੇ ਬੱਚੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਮੇਰੇ ਬੱਚੇ ਕਿੱਥੇ ਆ, ਕਿੱਦਾਂ। ਇੱਕ ਬੇਟੀ ਇਹਨਾਂ ਦੀ 8 ਸਾਲ ਦੀ, ਉਹਨਾਂ ਨੂੰ ਅਸੀਂ ਪੁੱਛਿਆ ਕਿ ਤੇਰੇ ਫਾਦਰ ਸਾਹਿਬ ਨਸ਼ਾ ਕਰਦੇ, ਉਹਨਾਂ ਨੇ ਖੁਦ ਕਿਹਾ ਗੁੜੀਆ ਨੇ ਕਿ ਮੇਰੇ ਫਾਦਰ ਸਾਹਿਬ ਇੱਕ ਸ਼ੀਸ਼ਾ ਰੱਖ ਕੇ ਟੀਕਾ ਲਾਉਂਦੇ ਆ। ਇਹ ਦੇਖੋ, ਮੈਂ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਅਸੀਂ ਵੇਰਕਾ SHO ਨੂੰ ਵੀ ਨੌਲੇਜ ਦਿੱਤਾ, ਪਰ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕਦੀ ਪਈ ਕਿ ਮੈਨੂੰ ਤਾਂ ਲੱਗਦਾ bhagwant mann ਕਹਿੰਦਾ ਨਸ਼ੇ ਮੈਂ ਘੱਟ ਕਰਦਾ ਪਿਆ, ਹਰ ਘਰ ਦੇ ਵਿੱਚ ਧੀ ਦੁਖੀ ਆ। ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੀ ਤੇ bhagwant mann ਨੂੰ ਵੀ ਚੇਤਾਵਨੀ ਦਿੰਦੀ ਆ, 2 ਦਿਨ ਦੇ ਅੰਦਰ ਅੰਦਰ ਜੇ ਇੱਥੇ ਕਾਨੂੰਨੀ ਕਾਰਵਾਈ ਨਹੀਂ ਹੋਈ ਤੇ ਫਿਰ ਇਹ ਭੰਡਾਰੀ ਪੁਲ ਜਿਹੜਾ ਇਹ ਸੁਨਸਾਨ ਨਹੀਂ ਰਹੇਗਾ, ਜੋ ਕਿ ਨਸ਼ੇ ਦੀ ਇਹਨਾਂ ਨੂੰ ਲਤ ਲੱਗੀ ਹੈ। ਪੰਜਾਬ ਸਰਕਾਰ ਤੇ ਖੈਰ ਨਹੀਂ ਹਟਾਏਗੀ, ਫਿਰ ਸਾਹੀ ਭਾਰਤੀਆਂ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਮੈਂ ਆਪਣੀ ਭੈਣ ਨੂੰ ਇਨਸਾਫ ਦੀ ਮੰਗ ਵੀ ਕਰਾਂਗੀ।
ਹਾਂਜੀ ਮੈਡਮ, ਉਹਨਾਂ ਦੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਫਿਰ?
ਸਰ ਦੇਖੋ, ਗੁਜ਼ਾਰਾ ਉਹ ਭੈਣ ਕਹਿੰਦੀ ਪਈ ਹੈ ਕਿ ਮੈਂ ਸਾਰਿਆਂ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਕਰਕੇ ਗੁਜ਼ਾਰਾ ਕਰਦੀ ਪਈ ਹਾਂ ਤੇ ਇੱਕ ਬੰਦਾ ਹੋਣ ਦੇ ਉੱਤੇ ਕਲੰਕ ਆ। ਮੈਂ ਤਾਂ ਇਹੀ ਕਹੂੰਗੀ ਕਿ ਕਲੰਕ ਆ ਕਿ ਜਿਹੜਾ ਆਪਣੀ ਜਨਾਨੀ ਨੂੰ ਖਰਚਾ ਨਹੀਂ ਦੇ ਸਕਦਾ, ਆਪਣੀਆਂ ਬੱਚਿਆਂ ਨੂੰ ਖਰਚਾ ਨਹੀਂ ਦੇ ਸਕਦਾ, ਇਹ ਤਾਂ ਫਿਰ ਸਰਾਸਰ ਕਲੰਕ ਮੱਥੇ ਲੱਗਿਆ ਹੋਇਆ ਨਾ। ਤੇ ਪ੍ਰਸ਼ਾਸਨ ਨੂੰ ਮੈਂ ਬਾਰ-ਬਾਰ ਕਹਿੰਦੀ ਕਿ ਪ੍ਰਸ਼ਾਸਨ ਨੂੰ 2 ਦਿਨ ਦਾ ਸਮਾਂ ਵਾ, ਨਹੀਂ ਤਾਂ ਫਿਰ ਮੈਂ ਇਸ ਭੈਣ ਦੇ ਨਾਲ ਤਨ ਮਨ ਦੇ ਨਾਲ ਖੜੀ ਹੋਵਾਂਗੀ ਕਿ ਪ੍ਰਸ਼ਾਸਨ ਕਾਰਵਾਈ ਕਰਨ ਤੇ ਮਜਬੂਰ ਹੋਏਗੀ।